ਮੈਡਮ ਦਲਵਿੰਦਰ ਕੌਰ ਢਿੱਲੋਂ, ਜਿਹੜੇ ਨਿਊਜ਼ੀਲੈਂਡ ਦੇ ਵਿੱਚ ਰੈਣ ਬਸੇਰਾ ਹੈ ਜਿਨ੍ਹਾਂ ਦਾ, ਸੋ ਉਹ ਆਪਣੇ ਨਗਰ ਦੇ ਨਾਲ ਹਮੇਸ਼ਾ ਦੁੱਖ ਸੁੱਖ ਦੇ ਵਿੱਚ ਸਾਂਝੀ ਹੁੰਦੇ ਰਹਿੰਦੇ ਨੇ। ਸੋ ਅੱਜ ਆਪਣੀ ਬੇਟੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਜਿਹੜੇ ਨਗਰ ਸੇਖਾ ਕਲਾਂ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਪੌਦੇ ਲਾ ਕੇ ਜਿਹੜਾ ਜਨਮ ਦਿਨ ਬੱਚੀ ਦਾ ਮਨਾਇਆ ਜਾ ਰਿਹਾ। ਸੁਖਦੇਵ ਸਿੰਘ ਸਿੱਧੂ ਜਿਹੜੇ ਸਮਾਜ ਸੇਵਾ ਦੇ ਖੇਤਰ 'ਚ ਇੱਥੇ ਸੇਖਾ ਕਲਾਂ ਦੇ ਵਿੱਚ ਲਗਾਤਾਰ ਸੇਵਾਵਾਂ ਨਿਭਾਉਂਦੇ ਰਹਿੰਦੇ, ਉਹ ਵੀ ਸਾਡੇ ਨਾਲ ਨੇ। ਸਿੱਧੂ ਸਾਹਿਬ, ਅੱਜ ਦੇ ਇਸ ਨਵੇਕਲੇ ਜੇ ਪ੍ਰੋਗਰਾਮ ਤੇ ਕੀ ਲੋਕਾਂ ਨੂੰ ਸੁਨੇਹਾ ਦਿਓਗੇ ਤੇ ਕਿਹੜੇ ਸ਼ਬਦਾਂ ਨਾਲ ਸੰਬੋਧਨ ਕਰੋਗੇ?
ਮਠਾੜੂ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਕਮੇਟੀ ਦਾ ਬਹੁਤ ਧੰਨਵਾਦ ਇੱਥੇ ਪਹੁੰਚਣ ਦਾ। ਸਭ ਤੋਂ ਜ਼ਿਆਦਾ ਧੰਨਵਾਦ ਮੈਡਮ ਦਲਵਿੰਦਰ ਕੌਰ ਢਿੱਲੋਂ ਦਾ। ਅੱਗੇ ਉਹਨਾਂ ਦਾ ਜਨਮ ਦਿਨ ਅਸੀਂ ਮਨਾਉਂਦੇ ਹੁੰਦੇ ਹਾਂ। ਕੁਛ ਪਿੰਡ ਦਾ ਮਾਹੌਲ ਇਹੋ ਜਿਹਾ ਕਰਕੇ, ਇੱਕ ਬੱਚੇ ਦੀ ਮੌਤ ਹੋਣੇ ਕਰਕੇ ਅਸੀਂ ਉਹਨਾਂ ਦਾ ਜਨਮ ਦਿਨ ਨਹੀਂ ਮਨਾਇਆ ਤੇ ਉਹਨਾਂ ਦੀ ਬੇਟੀ ਦਾ ਜਨਮ ਦਿਨ ਇੱਥੇ ਮਨਾ ਰਹੇ ਹਾਂ, ਪੌਦੇ ਲਾ ਕੇ ਜਨਮ ਦਿਨ ਮਨਾ ਰਹੇ ਹਾਂ। ਕੁਛ ਮਾਇਆ ਵੀ ਦਿੱਤੀ ਉਹਨਾਂ ਨੇ। ਹਰ ਵੇਰੀ ਉਹ ਹਰ ਟਾਈਮ ਇੱਥੇ ਸ਼ਮਸ਼ਾਨ ਘਾਟ ਨੂੰ, ਚਾਹੇ ਟੂਰਨਾਮੈਂਟ ਹੈ, ਚਾਹੇ ਖੇਡਾਂ ਦਾ ਖੇਤਰ ਹੈ ਕੋਈ ਵੀ, ਚਾਹੇ ਗੁਰਦੁਆਰਾ ਸਾਹਿਬ ਦਾ ਕੰਮ ਹੈ। ਉਹਨਾਂ ਦਾ ਜਨਮ ਦਿਨ ਅਸੀਂ ਗੁਰਦੁਆਰਾ ਸਾਹਿਬ ਲੱਡੂ ਵੰਡ ਕੇ ਮਨਾਇਆ ਸੀਗਾ। ਅੱਜ ਇੱਥੇ ਅਸੀਂ ਪੌਦੇ ਲਾ ਕੇ ਤੇ ਸਾਰੀ ਕਮੇਟੀ ਇਕੱਠੀ ਕਰਕੇ ਤੇ ਉਹਨਾਂ ਦਾ ਬੇਟੀ ਦਾ ਜਨਮ ਦਿਨ ਮਨਾਉਂਦੇ ਆ। ਕਾਮਨਾ ਕਰਦੇ ਹਾਂ ਪਰਮਾਤਮਾ ਬੇਟੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਲੰਮੀ ਉਮਰ ਕਰੇ ਤੇ ਐਂ ਮਾਂ ਵਾਂਗੂ ਸੇਵਾ ਕਰਨ ਦਾ ਉਹਨੂੰ ਬਲ ਬਖਸ਼ੇ ਤੇ ਅਸੀਂ ਇੱਥੇ ਸੇਵਾ ਕਰਦੇ ਰਹੀਏ। ਉਹ ਸੇਵਾ ਭੇਜਦੇ, ਅਸੀਂ ਸੇਵਾ ਕਰਦੇ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਲਵਿੰਦਰ ਕੌਰ ਢਿੱਲੋਂ ਦਾ। ਇਹ ਅੱਗੇ ਵੀ ਬਹੁਤ ਜ਼ਿਆਦਾ ਸਹਾਇਤਾ ਕਰਦੇ ਆ ਤੇ ਥਾਂ ਥਾਂ ਤੇ ਜਿੱਥੇ ਵੀ ਲੋੜ ਪੈਂਦੀ ਆ, ਉੱਥੇ ਇਹ ਬਹੁਤ ਮਦਦ ਕਰਦੇ ਆ ਤੇ ਅਸੀਂ ਉਹਨਾਂ ਦੀ ਬੱਚੀ ਦੇ ਜਨਮ ਦਿਨ ਦੀ ਖੁਸ਼ੀ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਸਾਰੀ ਕਮੇਟੀ ਤੇ thank you, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ।
ਜੀ।
ਹਾਂ, ਬਾਕੀ ਇਹਨਾਂ ਨੇ 10,000 ਰੁਪਈਆ ਵੀ ਦਾਨ ਕੀਤਾ ਹੈ ਤੇ ਇਹ ਵੀ ਬਹੁਤ ਵੱਡੀ ਦੇਣ ਹੈ ਇਹਨਾਂ ਦੀ। ਅੱਗੇ ਵੀ ਬਹੁਤ ਜ਼ਿਆਦਾ ਸਹਾਇਤਾ ਆਉਂਦੀ ਰਹਿੰਦੀ ਇਹਨਾਂ ਦੀ ਤੇ ਸ਼ਾਬਾਸ਼ ਸਾਰੀ ਕਮੇਟੀ ਦੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ।
ਪੌਦੇ ਲਾਉਣੇ।
ਤੇ ਮਹਾਰਾਜ, ਉਹ ਪੌਦੇ ਹੁਣ ਅਸੀਂ ਲਾ ਰਹੇ ਹਾਂ ਇੱਥੇ। ਕਈ ਕਿਸਮ ਦੇ ਪੌਦੇ ਆ, ਜਿਵੇਂ ਗੁਲਾਬ ਦੇ ਫੁੱਲ ਹੋਏ, ਜਾਮਣਾਂ ਹੋਈਆਂ, ਹੋਰ ਵੀ ਤਿੰਨ ਚਾਰ ਕਿਸਮ ਦੇ ਬੂਟੇ ਹੈ ਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ ਇਹਨਾਂ ਦਾ ਤੇ ਅੱਗੇ ਤੋਂ ਵੀ ਸਾਨੂੰ ਆਸ ਹੈ ਇਹ ਸਾਡੀ ਫੇਰ ਵੀ ਮਦਦ ਕਰਦੇ ਰਹਿਣਗੇ। Thank you.
ਸੋ ਜਿਸ ਤਰ੍ਹਾਂ ਸਾਰੀ ਕਮੇਟੀ ਦੇ ਪਤਵੰਤਿਆਂ ਨੇ ਦੱਸਿਆ ਹੈ ਕਿ ਸੇਖਾ ਕਲਾਂ ਦੀ ਜਿਹੜੀ ਸ਼ਮਸ਼ਾਨ ਘਾਟ ਹੈ, ਉਹ ਕਿਸੇ ਸਵਰਗ ਦੇ ਅੱਡੇ ਤੋਂ ਘੱਟ ਨਹੀਂ, ਕਿਉਂਕਿ ਜਿਹੜੇ ਇੱਥੇ ਲਗਾਤਾਰ ਸਮਾਜ ਸੇਵੀ ਜਿਹੜੇ ਵਿਅਕਤੀ ਨੇ, ਜਿਨ੍ਹਾਂ ਵਿੱਚ ਸਾਡੇ ਸੁੱਖਾ ਕੈਨੇਡੀਅਨ ਜੀ ਵੀ ਨੇ ਤੇ ਉਹਨਾਂ ਦੇ ਨਾਲ ਜਿਹੜੀ ਐਸ ਹਰਿਆਵਲ ਨੂੰ ਤੁਸੀਂ ਦੇਖ ਰਹੇ ਹੋ, ਮੈਡਮ ਦਲਵਿੰਦਰ ਕੌਰ ਢਿੱਲੋਂ, ਜਿਹੜੇ ਨਿਊਜ਼ੀਲੈਂਡ ਦੇ ਵਿੱਚ ਉਹਨਾਂ ਦਾ ਰੈਣ ਬਸੇਰਾ। ਸੋ ਉਹਨਾਂ ਨੇ ਵੀ ਪਹਿਲਾਂ ਜਦੋਂ ਆਪਣਾ ਜਨਮ ਦਿਨ ਮਨਾਇਆ ਸੀ ਪਿਛਲੀ ਵਾਰ, ਸੋ ਉਹਨਾਂ ਨੇ ਆਹ ਜਿਹੜੇ ਪੌਦੇ ਹੈ ਇੱਥੇ ਲਗਾ ਕੇ ਆਪਦਾ ਜਨਮ ਦਿਨ ਮਨਾਇਆ ਸੀ। ਤੁਸੀਂ ਦੇਖੋ ਕਿਸ ਤਰ੍ਹਾਂ ਦਾ ਜਿਹੜਾ ਸੁੰਦਰ ਜਿਹੜਾ ਇੱਕ ਪਾਰਕ ਬਣਿਆ ਹੋਇਆ ਹੈ, ਜਿੱਥੇ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਵਧੀਆ ਜਿਹੜੇ ਪੌਦੇ ਲਾਏ ਗਏ ਆ। ਸੋ ਅੱਜ ਉਹਨਾਂ ਨੇ ਆਪਣੀ ਬੇਟੀ ਦਾ ਜਨਮ ਦਿਨ ਵੀ ਇਸੇ ਤਰ੍ਹਾਂ ਜਿਹੜੇ ਪੌਦੇ ਲਾ ਕੇ ਮਨਾਇਆ। ਸੋ ਇੱਥੇ ਇੱਕ ਜਿਹੜਾ ਸੁਨੇਹਾ ਜ਼ਰੂਰ ਅਸੀਂ ਦੇਵਾਂਗੇ ਕਿ ਇਸ ਤਰ੍ਹਾਂ ਜਿਹੜਾ ਜਿਹੜਾ ਵੀ ਕੋਈ ਸਮਾਜ ਸੇਵੀ ਹੈ, ਜਿਸ ਤਰ੍ਹਾਂ ਤੁਸੀਂ ਇੱਧਰਲੀ ਸਾਈਡ ਦੇਖ ਰਹੇ ਨੇ ਹੋ, ਜਿਹੜਾ ਵੀ ਕੋਈ ਉਪਰਾਲਾ ਕਰਦਾ ਹੈ, ਉਹਦੇ ਵਿੱਚ ਇਹ ਨਹੀਂ ਹੁੰਦਾਗਾ ਕਿ ਉਸ ਉਪਰਾਲੇ ਨਾਲ ਸਾਰਾ ਨਗਰ ਸੁਧਰ ਜਾਊਗਾ। ਉਸ ਉਪਰਾਲੇ ਦਾ ਮਤਲਬ ਸਿਰਫ ਇੱਕ ਮੈਸੇਜ ਦੇਣਾ ਹੁੰਦਾ ਹੈ ਤਾਂ ਜੋ ਹੋਰ ਲੋਕ ਵੀ ਉਸ ਤਰ੍ਹਾਂ ਦੇ ਜਿਹੜੇ ਕਾਰਜਾਂ ਦੇ ਵਿੱਚ ਆਪਣਾ ਹਿੱਸਾ ਪਾ ਸਕਣ ਔਰ ਇਸ ਦੇ ਨਾਲ ਜਿਹੜਾ ਨਗਰ ਹੈ ਉਹ ਹਰਿਆ ਭਰਿਆ ਬਣ ਸਕੇ, ਵਾਤਾਵਰਨ ਜਿਹੜਾ ਹੈਗਾ ਸ਼ੁੱਧ ਹੋ ਸਕੇ, ਲੋਕ ਚੰਗੇ ਵਾਤਾਵਰਨ ਦੇ ਵਿੱਚ ਸਾਹ ਲੈ ਸਕਣ ਔਰ ਨਗਰ ਹੈ ਜਿਹੜਾ ਉਹ ਖੁਸ਼ੀ ਖੇੜਿਆਂ ਦੇ ਨਾਲ ਵਸਦਾ ਰਹੇ। ਸੋ ਉਹਨਾਂ ਦਾ ਇਹ ਸੁਪਨਾ ਹੈ ਕਿ ਉਹ ਇਸ ਤਰ੍ਹਾਂ ਦੇ ਜਿਹੜੇ ਕਾਰਜ ਹੈ ਉਹ ਇੱਕ ਚੇਟਕ ਦੇ ਤੌਰ ਤੇ ਜਿਹੜੇ ਲੋਕਾਂ ਦੇ ਵਿੱਚ ਸੁਨੇਹਾ ਸਮੇਂ-ਸਮੇਂ ਤੇ ਦਿੰਦੇ ਰਹਿੰਦੇ ਆ। ਸੋ ਉਹਨਾਂ ਦੀ ਜਿਹੜੀ ਇਹ ਮਨਸ਼ਾ ਵੀ ਹੈ, ਪਿਛਲੇ ਦਿਨੀ ਸਾਡੀ ਗੱਲਬਾਤ ਵੀ ਹੋਈ ਉਹਨਾਂ ਦੇ ਨਾਲ। ਸੋ ਉਹਨਾਂ ਨੇ ਇਹੀ ਕਿਹਾ ਕਿ ਉਹਨਾਂ ਦਾ ਜਿਹੜੇ ਮਨ ਦੇ ਵਿੱਚ ਵਲਵਲੇ ਨੇ ਉਹ ਲੋਕਾਂ ਨੂੰ ਜਾਗਰੂਕ ਕਰਨਾ ਹੈ ਤਾਂ ਕਿ ਲੋਕ ਸਾਰੇ ਮਿਲ ਬੈਠ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਯੋਜਨਾਵਾਂ ਬਣਾਉਣ ਔਰ ਇਸ ਦੇ ਨਾਲ ਨਾਲ ਵਾਤਾਵਰਨ ਪ੍ਰਤੀ, ਖੇਡਾਂ ਪ੍ਰਤੀ, ਸਿਹਤ ਪ੍ਰਤੀ, ਸਿੱਖਿਆ ਪ੍ਰਤੀ ਮਿਲ ਬੈਠ ਕੇ ਅਜਿਹੇ ਫੈਸਲੇ ਲੈਣ ਕਿ ਉਹਨਾਂ ਦਾ ਨਗਰ ਹੈ ਜਿਹੜਾ ਉਹ ਇੱਕ ਬਾਘੇ ਪੁਰਾਣੇ ਦਾ ਵੱਖਰਾ ਸੋਹਣਾ ਪਿੰਡ ਬਣ ਸਕੇ, ਜਿਸ ਦੀ ਮਹਿਕ ਹੋਰ ਪਿੰਡਾਂ ਤੱਕ ਵੀ ਪਹੁੰਚੇ। ਸੋ ਇਸ ਪਿੰਡ ਤੋਂ ਉਹਨਾਂ ਨੂੰ ਆਸਾਂ ਨੇ ਕਿ ਉਹ ਨਗਰ ਦੇ ਲੋਕ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਹੈ ਉਹ ਸਾਰੇ ਰਲ ਮਿਲ ਕੇ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਕਰਨ ਤਾਂ ਜੋ ਜਿਹੜਾ ਹੈਗਾ ਜਿਹੜਾ ਨਗਰ ਹੈ, ਇਹ ਪਿੰਡ ਹੈ, ਇਹ ਸਾਫ ਸੁਥਰਾ ਬਣ ਸਕੇ। ਸੋ ਜਿਸ ਤਰ੍ਹਾਂ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਮੈਡਮ ਦਲਵਿੰਦਰ ਕੌਰ ਢਿੱਲੋਂ ਨੇ ਜਿਹੜੇ, ਉਹਨਾਂ ਨੇ ਕੋਈ ਇੱਥੇ ਨਾ ਤਾਂ ਕੋਈ ਸਰਪੰਚੀ ਦੀ ਚੋਣ ਲੜਨੀ ਹੈ, ਨਾ ਹੀ ਕੋਈ ਉਹਨਾਂ ਨੇ ਐਮਐਲਏ ਸ਼ਿਪ ਲੜਨੀ ਹੈ, ਪਰ ਉਹਨਾਂ ਦਾ ਜਿਹੜਾ ਸੁਪਨਾ ਹੈ ਉਹ ਨਗਰ ਨੂੰ ਸੁੰਦਰ ਦੇਖਣਾ ਔਰ ਸਿੱਖਿਆ ਸਿਹਤ ਪੱਖੋਂ ਤੰਦਰੁਸਤ ਦੇਖਣਾ ਹੈ। ਸੋ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਉਹਨਾਂ ਦੇ ਇਹ ਵਲਵਲੇ, ਉਹਨਾਂ ਦਾ ਇਹ ਸੁਨੇਹਾ ਹਰ ਇੱਕ ਵਿਅਕਤੀ ਦਿਲੋਂ ਲੈ ਕੇ ਜਿਹੜਾ ਮਹਿਸੂਸ ਕਰੇ ਔਰ ਇਸ ਦੇ ਨਾਲ ਜੁੜ ਕੇ ਆਪਣੇ ਨਗਰ ਲਈ ਵੱਡੀਆਂ ਸੇਵਾਵਾਂ ਦੇ ਨਾਲ ਨਗਰ ਨੂੰ ਸੁੰਦਰ ਬਣਾਉਣ ਦਾ ਜਿਹੜਾ ਉਪਰਾਲਾ ਕਰੇ। ਬਹੁਤ ਬਹੁਤ ਧੰਨਵਾਦ ਮੈਡਮ ਦਲਵਿੰਦਰ ਕੌਰ ਢਿੱਲੋਂ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ। ਸਾਡੇ ਵੱਲੋਂ ਉਹਨਾਂ ਦੀ ਜਿਹੜੀ ਹੋਣਹਾਰ ਪਿਆਰੀ ਬੱਚੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।